ਹਾਂਜੀ ਮਿੱਤਰੋ, ਕੀ ਹਾਲ ਚਾਲ ਦੋਸਤੋ, ਠੀਕ ਹੋ? ਅੱਜ ਆਏਗਾ ਦਿਨ ਖਾਸ ਮੁੰਡੇ ਦਾ, ਅੱਜ ਹੈਗਾ ਜਨਮ ਦਿਨ ਮੁੰ- ਮੁੰਡੇ ਦਾ, ਬਿੱਲੇ ਦਾ। ਹੁਣ ਗਗਨ ਦੇ ਘਰੇ ਤਿਆਰ ਹੋ ਕੇ ਜਾ ਰਹੇ ਅਸੀਂ ਦਿਨ ਵਿੱਚ। ਪਹਿਲਾਂ ਸਵੇਰੇ ਨਾਭੇ ਕਾਲਜ ਜਾ ਕੇ ਆਏ ਆ, ਖਾ ਪੀ ਕੇ ਆਣ ਆ ਗਏ ਗਗਨ ਦੇ ਘਰੇ ਤਿਆਰ ਹੋ ਕੇ। ਇੱਧਰ ਮੁੰਡਾ ਬੂਟ ਪਾ ਰਿਹਾ, ਤੁਹਾਨੂੰ ਦਿਖਾ ਰਿਹਾ ਅੱਜ ਵਲੌਗ ਦੇ ਵਿੱਚ। ਮੁੰਡਾ ਮਿੱਤਰੋ ਰੈਡੀ ਹੋ ਗਿਆ, ਦੇਖੋ ਫੁੱਲ ਤਿਆਰ ਆ ਮੁੰਡਾ। ਹੈਲੋ ਕਰ।
ਹੈਲੋ।
ਕੈਮੋ?
ਕੈਮੋ ਕੈਮੋ ਵੀਰੇ, ਅੱਜ ਚੱਲੀਏ ਫਿਰ, ਬਿੱਲੇ ਨਾਲ ਲੰਘ ਜਵੇ, ਲਾਈਟ ਬੰਦ ਕਰ ਦਈਏ।
ਕਰ ਦੋ ਮਿੱਤਰੋ, ਲਾਈਟ ਬੰਦ ਕਰਤੀ ਕਮਰੇ ਦੀ।
ਆ ਜਾਓ।
ਮਿੱਤਰੋ, ਜਿੰਦੇ ਕਰਤੇ ਲੌਕ। ਆ ਇਹਨਾਂ ਦਾ ਕੁੱਤਾ ਬੈਠਾ ਦੇਖੋ, ਭੌਂਕਦਾ ਕਿ ਨਹੀਂ? ਅੱਜ ਤੁਹਾਨੂੰ ਹੁਣ ਬਰਥਡੇ ਬੁਆਏ ਨਾਲ ਮਨਾਉਣੇ ਅਸੀਂ। ਆ ਬਰਥਡੇ ਬੁਆਏ ਆ, ਆ ਬਰਥਡੇ ਬੁਆਏ ਆ। ਅੱਜ ਇਹਦਾ ਜਨਮ ਦਿਨ ਆ ਮਿੱਤਰੋ, ਜਨਮ ਦਿਨ ਆ ਮੁੰਡੇ ਦਾ। ਕਰਦੇ ਹੈਪੀ ਬਰਥਡੇ ਕਹਿ ਦੋ, ਵਿਸ਼ ਕਰੋ ਇਹਨੂੰ। ਕਰ ਬਾਈ ਵਿਸ਼ ਇਹਨੂੰ ਬਾਈ, ਗਗਨੇ ਬਾਈ ਦੱਸ ਕਰ।
ਹੈਪੀ ਬਰਥਡੇ ਬਾਈ, ਠੀਕ ਹੋ ਜੀ?
ਹਾਂਜੀ ਹਾਂਜੀ ਬਾਈ, ਵਧੀਆ।
ਕਹਿ- ਬਿਮਾਰ ਆ ਮੁੰਡਾ ਥੋੜਾ ਜਿਹਾ ਜੀ।
ਬਿਮਾਰ ਆ ਯਾਰ ਮੈਂ।
ਚੱਲ ਕੋਈ ਨਹੀਂ।
ਉਹ ਨਾਭੇ ਜਾ ਕੇ ਨਾ ਪਹਿਲਾਂ। ਚਲੋ ਫਿਰ ਚੱਲੀਏ, ਮੋਟਰਸਾਈਕਲ ਤੇ ਬੈਠੀਏ।
ਜ਼ੀਰੋ ਪੁਆਇੰਟ ਪੰਜ।
ਤਿੰਨੇ ਨੇ ਚਿ- ਬਹਿ ਗਏ ਚੀਮੇ ਗਾਣੇ ਦਾ ਬਈ ਗਾਣਾ ਲਾ ਦੇਣੇ ਤੇ ਹੁਣ ਤਿੰਨੇ ਜਣੇ ਬੈਠੇ ਮੋਟਰਸਾਈਕਲ ਤੇ। ਚੱਲੀਏ ਪਟਿਆਲੇ ਚੱਲੇ ਮਿੱਤਰ। ਹੁਣ ਅਸੀਂ ਹੁਣ ਜਾ ਰਹੇ ਹਾਂ ਪਟਿਆਲੇ, ਉੱਥ- ਉੱਥੇ ਜਾ ਉੱਥੇ ਜਾ ਕੇ ਕੇ- ਕੇਕ ਲੈ ਕੇ ਆਉਣੇ ਨੇ। ਚਲੋ ਫਿਰ ਚੱਲੀਏ। ਚੱਲ ਵੀ ਗੇਅਰ ਪਾ ਲਿਆ ਮੁੰਡੇ ਨੇ ਨਾ, ਚਲੋ ਫਿਰ। ਇਹ ਹੈਗਾ ਪਿੰਡ ਦਿੱਤੂਪੁਰ, ਇਹ ਗਲੀਆਂ ਨੇ ਫਿਰ ਇੱਧਰੋਂ। ਇਹ ਹੁਣ ਰੋਡ ਤੇ ਚੜਾਂਗੇ, ਤੁਹਾਨੂੰ ਦਿਖਾਉਣੇ ਨੇ। ਦੋ ਮਿੰਟ ਰੁਕੋ ਜੀ, ਫੇਰ ਤੁਹਾਨੂੰ ਪਿੰਡ ਦਿਖਾ। ਹਾਂਜੀ ਮਿੱਤਰੋ, ਆਹ ਦੇਖੋ ਹੁਣ ਇਹ ਹੈਗੇ ਪਈ ਸੜਕ ਤੇ ਆ ਗਏ ਹਨ ਅਸੀਂ। ਆਹ ਦੇਖੋ ਵਿਊ ਦੇਖੋ, ਚੈੱਕ ਕਰੋ ਮਿੱਤਰੋ ਵਿਊ, ਪਿੰਡ ਦਾ ਵਿਊ ਦੇਖੋ, ਵਿਊ ਦੇਖੋ ਮਿੱਤਰੋ। ਬਸ ਅਸੀਂ ਜਾ ਰਹੇ ਹਾਂ ਪਟਿਆਲੇ, ਸਾਡੇ ਪਿੰਡੋਂ ਹੈ ਤੀਹ ਕਿਲੋਮੀਟਰ ਆ। ਬਿੱਲੇ ਨਾਲ ਗੱਲ ਕਰ ਲਓ ਬਾਕੀ ਤੀਹ ਕਿਲੋਮੀਟਰ ਹੈਗਾ ਕਿ ਨਹੀਂ ਬਿੱਲੇ?
ਕੇਕ ਲੈਣ ਪਟਿਆਲੇ ਚੱਲਿਆ।
ਤੀਹ ਕਿਲੋਮੀਟਰ ਦੇਖ ਲਓ, ਮੋਟਰਸਾਈਕਲ ਤੇ ਜਾ ਰਹੇ ਤਿੰਨੇ ਨੇ ਅਸੀਂ। ਯਾਰ ਰੌਲਾ ਆ ਗਿਆ। ਆਹ ਦੇਖੋ ਮਿੱਤਰੋ ਲੌੜ ਦੀ ਨਹਿਰ ਹੈ। ਉਰੇ ਹੈਗਾ ਮਿੱਤਰੋ ਡੱਗ, ਇੱਕ ਡੱਗ ਆ, ਉਹ ਆਪਣੇ ਖਾ ਆਪਣੇ ਖਾਦ ਬੰਦੇ ਦਾ ਡੱਗ ਆ, ਉਹਨਾਂ ਉਹਨਾਂ ਨੂੰ ਮਿਲਾ ਕੇ ਜਾਂਦੇ ਅਸੀਂ ਅਸੀਂ ਹਨਾ। ਆਹ ਦੇਖੋ ਮਿੱਤਰੋ, ਆ ਲਵੇ ਆ। ਇਹ ਤੋਂ ਤੁਸੀਂ ਕਦ ਮਰਜ਼ੀ ਉਰੇ ਗੱਡੀਆਂ ਧਵਾ ਸਕਦੇ ਹੋ ਬਾਈ।
ਵਧੀਆ ਵਧੀਆ।
ਹੋਰ
ਕੀ ਹਾਲ ਹੈ ਬਾਈ? ਠੀਕ ਠਾਕ। ਹੋਰ ਬਾਈ ਸਾਡਾ
ਹੋਰ ਨਾਮ ਆ ਬਾਈ?
ਕੀ ਹਾਲ ਡਾਕਟਰ ਸਾਹਿਬ, ਕਾਇਮ ਹੋ?
ਸਾਰੇ ਬੜੇ ਬੰਦੇ ਹੋ ਗਏ ਹੁਣ ਕੀ ਗੱਲ ਹੈ।
ਆ ਵੀ ਮਿੱਤਰੋ, ਇਹਦੀ ਗੁਰਨਾਮ ਦੀ ਕਾਰਵਾਸ ਦੀ ਬਹੁਤ ਦੇਖੋ, ਗੱਡੀਆਂ ਧੋਂਦਾ।
ਸੋਲਾਂ ਇਹਨੇ ਲੈ ਲਿਆ ਜਸਨ ਨੇ।
ਲੈ ਲਿਆ ਆਪਾਂ ਨੇ ਬਈ, ਹੋਰ ਪਾਰਟੀ ਕਰ ਦਾਂਗੇ।
ਪਾਰਟੀ ਫਿਰ
ਚੱਲ ਆਇਆ, ਚੱਲ ਆਇਆ, ਚੱਲ ਨੇ ਚੱਲ।
ਹੁਣੇ ਲੈ ਕੇ ਜਾਓ ਇਹਨੂੰ ਹੁਣੇ।
ਓਏ ਸੋਲਾਂ ਲੈ ਲਿਆ।
ਹੋਰ ਆ
ਮੱਝ ਵੇਚ ਕੇ ਲਿਆ।
ਮੱਝ ਨਹੀਂ ਵੇਚੀਗੀ ਆ, ਤੈਂ ਤੇਰਾ ਲੈ ਲਿਆ।
ਇਹ ਰਸ ਕਰੋ ਕਰਨੀ ਹੈ ਤੇਰਾ ਦੀ
ਮੈਂ ਤਾਂ ਪਾਰਟੀ
ਪਾਰਟੀ ਤੂੰ ਕਰ ਬਈ, ਕਰ ਪਾਰਟੀ।
ਇਹ ਯਾਰ। ਆ ਦੇਖੀ, ਇਹ ਚ ਮਤਲਬ ਵਧੀਆ ਲੱਗਦਾ ਤੇ ਇਹ ਚ ਵਧੀਆ ਲੱਗਦੇ ਆ।
ਨਹੀਂ, ਉਹ ਚ ਵਧੀਆ ਲੱਗਦਾ ਨਾ ਸੁਪਲਾ।
ਸਾਡੇ ਭਾਈ ਦਾ ਟਿੱਕੀ ਲੱਭਿਆ ਪੂਰੀ।
ਯਾਰ ਗੱਡੀ ਗੁੱਡੀ ਧੋਣੀ ਹੋਵੇ ਉਰੇ ਆ ਜਾਓ, ਆ ਜਾਓ ਮਿੱਤਰੋ ਗੁਰਨਾਮ ਦੇ। ਹਾਂਜੀ ਮਿੱਤਰੋ, ਚੱਲੀਏ ਫਿਰ ਪਟਿਆਲੇ। ਦੱਸ ਬਈ ਕਿਹੜੀ ਰੇੜੀ ਬੁੱਕ ਕਰਨੀ ਆ, ਦੱਸ ਕਾ, ਦੱਸ ਆ ਕਰ ਦਈਏ, ਦੱਸ ਬਈ।
ਹਾਂ ਰੇੜੀ ਬੁੱਕ ਕਰ ਲਈ ਆ ਤੇ ਇਹ ਚੱਲਾਂਗੇ। ਮੇਰੇ ਵਾਲੇ ਚ ਬਣਾਉਂਦਾ ਵੀਡੀਓ।
ਹੈਂ, ਦੱਸ ਦੇਣਾ।
ਹਾਂ ਹਾਂ ਜੀ, ਆਹ ਰੇੜੀ ਖੜੀ ਆ, ਇਹ ਚੱਲਾਂਗੇ। ਮੈਂ ਕਹਾਂ ਚੱਲ
ਇਹ ਮੁੰਡੇ ਦੀ ਦੁਕਾਨ ਆ, ਦੇਖੋ ਮਿੱਤਰੋ, ਡੱਗਾ ਮਿੱਤਰੋ। ਉਹ ਮੁੰਡੇ ਦਾ, ਆਹ ਮੁੰਡੇ ਦਾ ਥੋੜਾ ਹਿੱਸਾ ਪਾਇਆ ਹੋਇਆ ਵਿੱਚ
ਹਿੱਸਾ ਹੁੱਸਾ ਕੋਈ ਨਹੀਂ, ਮੈਂ ਸਾਫ ਦਿਹਾੜੀ ਤੇ ਆ, ਦਿਹਾੜੀ ਵਾਲੇ ਬੰਦੇ।
ਹੈ ਯਾਰ। ਦਿਹਾੜੀ ਤੇ ਕਾਹਨੂੰ ਆ, ਡੱਗ ਤਾਂ ਸੋਨੇ ਖੁੱਲਿਆ ਵਾ। ਦੇਖੋ ਆਹ ਮਿੱਤਰੋ ਦੀ ਦੁਕਾਨ ਆ, ਇਹਦੀ ਦੁਕਾਨ ਆ।
ਆ ਛੱਡੋ ਤੂੰ ਫੋਨ ਮਾਰ।
ਕਹਿੰਦੀ
ਸੋਲਾਂ ਹਨਾ ਕਾਟਦਾ ਤਾਂ ਪੈਗਾ ਨਹੀਂ ਹੈਗਾ।
ਨਾ ਠੀਕ ਆ, ਚੱਲ ਫਿਰ ਠੀਕ ਆ ਕਰਨਾ ਵੀ, ਫਿਰ ਜਾ ਰਹੇ ਸੀ। ਠੀਕ ਆ, ਓਕੇ, ਫਿਰ ਮਿਲਦੇ ਆ।
ਓਕੇ ਫਿਰ।
ਚਲੋ ਮਿੱਤਰੋ ਚੱਲੀਏ ਪਟਿਆਲੇ, ਆ ਜਾਓ
ਚਲੋ ਆਏ ਮਧੂਜੀ। ਬਾਈ ਦੇਖਿਓ, ਅਸੀਂ ਚੱਲੇ ਆਂ ਪਟਿਆਲੇ।
ਆ ਜਾ ਤੂੰ ਆ ਜਾ।
ਗੁਰਨਾਮ ਦੀ ਦੁਕਾਨ ਤੇ ਰੁਕ ਗਏ ਸੀ ਬਾਈ। ਹੁਣ ਦੇਖੋ ਅਸੀਂ ਜਾਣ ਲੱਗੇ ਆਂ ਪਟਿਆਲੇ। ਆਹ ਮੋੜ ਬਾਈ, ਆ ਦੇਖੋ ਬਾਈ, ਆ ਰਸਤਾ ਜਾਂਦਾ ਪਟਿਆਲੇ ਨੂੰ।
ਬਾਈ। ਦੁਕਾਨ ਇਹ ਬਾਈਆਂ ਦੀ ਦੁਕਾਨ ਆ, ਦੇਖੋ ਦੁਕਾਨ ਤੇ ਜਾ ਰਹੇ ਆ ਬਾਈ ਜੀ।
ਆ ਬਾਈ ਦੀ ਦੁਕਾਨ ਆ ਬਾਈ, ਜਿਹਨੇ ਗਾਲ ਗੂਲ ਬੌਸ ਬੂਸ ਕਰਾਉਣੀ ਹੋਵੇ, ਵਧੀਆ ਕੰਮ ਕਰਦੇ ਨੇ ਬਾਈ।
ਠੀਕ ਆ ਬਾਈ, ਠੀਕ ਆ ਬਾਈ।
ਆਹ ਲੋਕੇਸ਼ਨ ਆਹ ਦੱਸੋ ਆ ਦੇ ਵੀਰੇ, ਪੋਸਟਰ ਲੱਗਿਆ ਹੋਇਆ ਗੁਰਨਾਮ।
ਆਹ ਦੇਖੋ, ਆਹ ਦੀ ਵੀਰੇ ਇਹਨਾਂ ਦਾ ਪੋਸਟਰ,
ਗੁਰਨਾਮ ਫੋਟੋ ਲਾ ਲਾ ਓਏ ਆਪਣੀ।
ਗੁਰਨਾਮ ਫੋਟੋ ਵੀ ਚੱਲ ਲਾ ਲਾਂਗੇ। ਚੱਲ ਗਾਹਾਂ ਬਾਈ,
ਠੀਕ ਆ ਬਾਈ ਫਿਰ।
ਆ ਚੱਲ ਜਵਾਬ।
ਆ ਜਵਾਕ ਜੀ ਨੇ ਦੇਖੋ ਮਿੱਤਰੋ, ਜਨਮ ਦਿਨ ਆ ਮੁੰਡੇ ਦਾ ਅੱਜ,
ਮੁੰਡੇ ਦਾ ਜਨਮ ਦਿਨ ਹੈ।
ਹਾਂ ਬਿੱਲਾ ਵਾਲਾ।
ਪਾ ਦੀ ਮੁੱਲੀ ਪਾ ਦੀ ਹਰਾ ਹਰਾ।
ਬਿੱਲਾ ਬਾਈ ਦਾ ਜਨਮ ਦਿਨ ਆ। ਇਹ ਹੈਗਾ ਆਲੋਵਾਲ ਦਾ ਪੰਪ ਮਿੱਤਰੋ, ਵਿਊ ਚੈੱਕ ਕਰੋ ਮਿੱਤਰੋ। ਆ ਪੰਜਾਬ 'ਚ ਹੀ ਮਿਲਦੇ ਨੇ ਇਹ ਜਿਹਾ ਕੁਝ, ਆਇਆ ਕੁਝ ਪੰਜਾਬ 'ਚ ਆ, ਬਾਹਰਲੇ ਦੇਸ਼ਾਂ 'ਚ ਨਹੀਂ ਹੈਗਾ ਵੀਰੇ। ਆਹ ਨਜ਼ਾਰਾ ਨਹੀਂ ਆਉਣਾ ਕਦੇ ਵੀ। ਇਹ ਹੈਗਾ ਆਲੋਵਾਲ। ਆਲੋਵਾਲ ਦਾ ਤੁਹਾਨੂੰ ਗੁਰਦੁਆਰਾ ਵੀ ਦਿਖਾਵਾਂਗੇ, ਬਲੌਗ ਦੇ ਵਿੱਚ ਬਣੇ ਰਹੋ ਮਿੱਤਰੋ। ਆਹ ਦੇਖੋ ਆਲੋਵਾਲ ਦਾ ਗੁਰਦੁਆਰਾ ਵੀ ਦਿਖਾਵਾਂਗੇ ਤੁਹਾਨੂੰ ਹੁਣ। ਇਹ ਹੈਗਾ ਮਿੱਤਰੋ ਆਪਣਾ ਪਹਿਲਾ ਬਲੌਗ। ਕਰੋ ਗੱਲਾਂ ਬਿੱਲੇ।
ਹਾਏ
ਹਾਂਜੀ
ਬਾਈ ਜੀ,
ਬਿੱਲੇ ਦਾ ਜਨਮ ਦਿਨ ਅੱਜ, ਸਟੋਰੀਆਂ ਪਾਉਣ ਦਾ।
ਦੇਖੋ ਬਾਬਿਓ, ਅਸੀਂ ਪਟਿਆਲੇ ਪਹੁੰਚ ਗਏ ਜੀ। ਆਹ ਬੱਲੇ ਦਾ ਜਨਮ ਦਿਨ ਸੀ, ਅਸੀਂ ਕੇਕ ਲੈਣ ਆਏ ਆ। ਆਹ ਦੁਕਾਨ ਤੋਂ ਅਸੀਂ ਕੇਕ ਲਵਾਂਗੇ। ਇਹਨਾਂ ਦੀ ਦੁਕਾਨ ਹੈਗੀ ਟਵਾਣਾ ਚੌਂਕ ਭਾਦਸੋਂ ਰੋਡ ਤੇ। ਦੱਸੋ ਬਾਬਿਓ, ਕਿਹੜਾ ਕੇਕ ਲਈਏ?
ਦੋ ਸੌ ਵਾਲੀ ਨਹੀਂ, ਦੋ ਸੌ ਵਾਲੀ ਨਹੀਂ ਕਿਤੇ ਵਧੀਆ।
ਜਨਮ ਜਨਮ ਦਿਨ ਦਾ ਮੁੰਡਾ ਆ ਖੜਾ।
ਪਹਿਲਾਂ ਵੀ ਲੈ ਕੇ ਗਏ ਸੀ ਦੋ ਸੌ। ਕਿਹੜੇ ਕਿਹੜੇ ਨੇ?
ਅਸੀਂ ਕੇਕ ਦੇ ਆਰਡਰ ਦੇਤੇ ਬਾਈ ਨੂੰ, ਬਾਈ ਕਹਿੰਦਾ ਘੰਟੇ ਕੁ ਤੱਕ ਲੈ ਜਿਓ ਬਾਈ। ਹਾਂ ਬਾਈ, ਇਹ ਹੈਗੀਆਂ ਸ਼ਾਮ ਦੀ ਰੌਣਕ ਪਟਿਆਲੇ 'ਚ। ਹਾਂ, ਪੰਜ ਵਜੇ ਦੀ ਰੌਣਕ ਆਏ ਸ਼ਾਮ ਦੀ।
ਇੱਥੇ ਤਾਂ ਇਹ ਟ੍ਰੈਫਿਕ ਬਹੁਤ ਹੁੰਦਾ ਉਰੇ, ਦੇਖ।
ਹਾਂ, ਟਾਈਮ ਫਿਰ ਟ੍ਰੈਫਿਕ ਬਹੁਤ ਹੁੰਦਾ ਬਾਬੇ, ਟਾਈਮ ਤਾਂ ਫਿਰ ਆਇਆ ਕਰੋ ਪਟਿਆਲੇ 'ਚ।
ਆ ਦੇਖੋ ਬਾਬਿਓ, ਬਚਾਓ ਬਚਾਓ ਬਚਾਓ।
ਸ਼ਾਮ ਦੀ ਰੌਣਕ ਆਏ, ਸ਼ਾਮ ਦੇ ਪੰਜ ਵਜੇ ਦੀ। ਬਹੁਤ ਟ੍ਰੈਫਿਕ ਆ ਬਾਬੇ ਪਟਿਆਲੇ।
ਅਸੀਂ ਕਹਿੰਦੇ ਘੁੰਮ ਕੇ ਆ ਰਹੇ ਹਾਂ ਜੀ।
ਅਸੀਂ ਮਾਂ ਕਹਾਂ ਘੁੰਮ ਕੇ ਕੇਕ ਦਾ ਆਰਡਰ ਵੀਰੇ ਉੱਥੇ ਪਿੱਛੇ ਦੇਤਾ ਬਾਈ ਉਹ।
ਆਰਡਰ ਦੇ ਕੇ ਅਸੀਂ ਕਹਿੰਦੇ ਘੁੰਮਣ ਜਾ ਰਹੇ ਹਾਂ।
ਹਾਂ, ਉਹਦੇ ਘੁੰਮਣ ਜਾ ਰਹੇ ਆ ਕੇਕ। ਮਾਮਿਆਂ ਤੋਂ ਬਚਾ ਕੇ ਬਾਬੇ, ਆਹ ਚੌਂਕ ਦੇ ਮਾਮੇ ਬਹੁਤ ਕਰਦੇ ਨੇ ਯਾਰ।
ਨਹੀਂ, ਉਰੇ ਨਹੀਂ ਕਰਦੇ ਗੇ, ਕੱਪ ਕਰਦੇ ਨੇ ਮਾਮੇ ਨੂੰ।
ਆਹ ਉਰੇ ਵੀ ਵੈਸੇ ਹੁੰਦੇ ਆ। ਤੁਹਾਨੂੰ ਉਹ ਵੀ ਜਗ੍ਹਾ ਦਿਖਾਉਂਦੇ ਆ ਜਿੱਥੇ ਖੜਦੇ ਨੇ ਬਾਬੇ ਪੁਲਿਸ ਵਾਲੇ। ਆਏ ਤਾਂ ਉਰੇ ਵੀ ਹੁੰਦੇ, ਉਰੇ ਘੱਟ ਹੁੰਦੇ ਨੇ ਬਾਬੇ ਉਹ।
ਬਚਾ ਕੇ ਆ, ਬਚਾ ਕੇ ਆਇਆ ਕਰੋ ਬਾਬਿਓ।
ਹਾਂ, ਪਿੱਛਾ ਕੇ ਆਇਆ ਕਰੋ, ਆਪਣੀ ਸੇਫਟੀ ਲਈ ਵੀਰੇ ਹੈਲਮਟ ਦੇ ਕੇ ਆਏ।
ਹੈਲਮਟ ਤੰਨੀ ਨੇ ਬੰਦੇ ਕੋਈ ਇਹਦੇ ਨਾ ਉਹ ਦੇਖੋ, ਆ ਦੇਖੋ ਵੀਰੇ ਮਿੱਤਰੋ, ਐਵੇਂ ਉੱਧਰ ਹੁੱਲੜਬਾਜ਼ੀ ਨਾ ਕਰਿਆ ਕਰੋ।
ਹਾਂ ਬਾਬੇ।
ਆ ਦੇਖੋ ਮਿੱਤਰੋ, ਹੁੱਲੜਬਾਜ਼ੀ ਤੋਂ ਫਾਇਦਾ ਮਿੱਤਰੋ।
ਆਹ ਦੇਖੋ ਬਾਬੇ, ਇਹਨਾਂ ਦੀ ਭੈਣ ਚੋਦੀ ਆ ਪੁਲਿਸ ਵਾਲਿਆਂ ਦੀ।
ਆ ਇਹ ਭੈਣ ਦੀ ਨਵੇਂ ਗਾਲ ਦੀ ਕੱਢਣੀ ਕਿਸੇ
ਸਮਾਂ ਗਾਲ ਵੀ ਨਹੀਂ ਕੱਢ ਲੱਗਦਾ, ਇੱਕ ਬਲੌਗ ਆ ਬਾਬੇ।
ਬਲੌਗ ਆ ਨਾ, ਬਲੌਗ ਵਿੱਚ ਗਾਲਾਂ ਥੋੜੀ ਕੱਢ ਸਕਦੇ ਤੂੰ ਗਾਲਾਂ।
ਹਾਂ,
ਜਾਂ ਬਾਟੀ ਵਾਲਾ ਬਾਈ ਤਾਂ ਬੋਲਦੇ ਨਹੀਂ ਅੱਜ, ਉਹ ਤੇਰੀ ਚੁੱਪੀ ਹੋਈ ਵੀ ਆ।
ਆ ਬਾਬੇ ਵਾਲਾ ਬੋਏ ਤਾਂ ਬੋਲਦਾ ਹੀ ਨੀ ਵਿੱਚ ਬੈਠਾ।
ਹੋਰ ਬਹੁਤ ਔਖਾ ਲੱਗਦੇ ਆ। ਦੇਖੋ, ਕ੍ਰਾਸ ਕਰਦੇ ਨੇ, ਦੇਖਦੇ ਵੀ ਨਹੀਂ ਕ੍ਰਾਸ ਕਰਦੇ ਬਾਈ।
ਤੁਹਾਨੂੰ ਚੌਂਕ ਦਿਖਾਉਣੇ ਆ ਬਾਬੇ, ਜਿੱਥੇ ਪੁਲਿਸ ਵਾਲੇ ਕਰਦੇ।
ਆਹ ਥਾਪਰ ਮਿੱਤਰੋ, ਦੇਖੋ ਥਾਪਰ।
ਇਹ ਥੱਪੜ ਆ ਗਿਆ, ਥੱਪੜ ਦਾ।
ਆਹ ਦੇਖੋ ਥਾਪਰ ਵੀ।
ਦੇਖੋ ਥੱਪੜ ਦੀ ਰੌਣਕ ਬਾਬੇ ਉਹ। ਇਹ ਆ ਨਹੀਂ ਕੰਧਾ ਕੇ
ਇਹ ਆ ਨਾ ਥਾਪਰ ਦਾ, ਦੇਖੋ ਗਾਇ ਫਰੰਟ ਫਰੰਟ ਆਊਗਾ ਤੇ ਫਰੰਟ।
ਆਹ ਦੇਖੋ ਬਾਬੇ, ਉਹ ਆਹ ਜਾਂਦੇ ਥੱਪੜ ਵਾਲੇ ਤੇ ਜਵਾਕ ਤੁਰੇ ਬਾਬੇ। ਆਹ ਟਾਈਮ ਦੇਖੋ ਇਹਨਾਂ ਦਾ ਕਿਹੜਾ ਥੱਪੜ ਤੇ ਜਾਣੇ। ਹਾਂ, ਆ ਗਿਆ ਬਾਬੇ ਚੌਂਕ ਥਾਪਰ ਦਾ।
ਸ਼ੁਕਰ ਆ ਬਾਈ, ਬਾਈ ਸ਼ੁਕਰ ਆ, ਸ਼ੁਕਰ ਆ ਬਾਈ, ਬੱਤੀਆਂ ਨਹੀਂ ਵੀ ਬੱਤੀਆਂ ਹੋਣੇ ਨਹੀਂ ਨੇ ਕਿਆ ਟਾਈਮ ਹੋ ਜੋ, ਟਾਈਮ ਟਾਈਮ ਲੱਗ ਗਿਆ ਏ।
ਬੱਤੀ ਆਉਣੇ ਵਾਲੀ, ਛੇਤੀ ਜਾ ਤੇ। ਆਹ ਬਾਬੇ ਚੌਂਕ ਜਿੱਥੇ ਪੁਲਿਸ ਖਾਤੇ ਨੇ ਥਾਣਾ ਥਾਣਾ ਚੌਂਕੀ ਦੇ।
ਆ ਦੇਖ, ਬੱਤੀਆਂ ਹੋ ਗਈਆਂ, ਬੱਤੀਆਂ ਬੱਤੀਆਂ।
ਇਹ ਹੈਗੀ ਬਾਰਾਦਰੀ ਆ ਗਈ ਮਿੱਤਰੋ, ਬਾਰਾਦਰੀ ਦੇ ਵਿੱਚ ਲਾਈਟਾਂ ਲਾ ਰਹੇ ਆ। ਇੱਧਰ ਨੂੰ ਇੱਧਰ ਨੂੰ ਪੈ ਜਾਂਦਾ ਨੀਲਾ ਭਵਨ ਪੈ ਜਾਂਦਾ, ਇੱਧਰ ਨੂੰ ਕਾਲੀ ਮਾਤਾ ਮੰਦਿਰ ਪੈ ਜਾਂਦਾ, ਇੱਧਰ ਮੈਕਸ ਮਾਲ ਵੀ ਆ।
ਹਾਂ, ਆ ਦੇਖ।
ਆਪਾਂ ਅਸੀਂ ਜਾ ਰਹੇ ਮੈਕਸ ਮਾਲ ਹੁਣ। ਸਮੋਸੇ ਦਾ ਆਰਡਰ ਦਿੱਤਾ ਨਾ, ਸਮੋਸਿਆਂ ਦਾ ਵੀ ਆਰਡਰ ਦਿੱਤਾ ਵਾ, ਠੰਡੇ ਠੁੰਡੇ ਆ, ਤੁਹਾਨੂੰ ਪਤਾ ਹੀ ਆ ਮਿੱਤਰੋ।
ਮੈਕਸ ਮਾਲ ਨੂੰ ਜਾ ਰਹੇ ਬਾਈ, ਦੇਖੋ ਟ੍ਰੈਫਿਕ ਆ।
ਕਾਲੀ ਮਾਤਾ ਦਾ ਮੰਦਿਰ ਦੇ ਕੋਲ ਜਾ ਰਹੇ,
ਕਾਲੀ ਮਾਤਾ ਮੰਦਿਰ ਕੋਲ ਆ।
ਕਾਲੀ ਮਾਤਾ ਮੰਦਿਰ ਦੇ ਕੋਲ ਆ ਗਏ ਮਿੱਤਰੋ, ਕੋਲ ਆ ਗਏ। ਆਹ ਰਸਤਾ ਮਿਲਿਆ ਤੈਨੂੰ ਨਾ।
ਆਹ ਦੇਖੋ, ਅਸੀਂ ਕਰਕੇ ਬਾਈ ਰੋਡ ਤੇ ਮੈਕਸ ਮਾਲ ਆ ਦੇਖੋ।
ਮੋਟਰਸਾਈਕਲ ਲਾ ਕੇ ਤੁਹਾਨੂੰ ਮਿਲਦਾ ਹੈਗਾ ਅੰਦਰ।
ਮੋਟਰਸਾਈਕਲ ਤੇ ਝੂਠੀ ਬੁਲਾਉਣ ਮੇਰਾ ਬਾਈ ਆਏ ਆ ਗਿਆ ਬਾਬੇ ਮੈਕਸ ਮਾਲ ਦੇਖੋ ਬਾਬੇ ਉਹ।
ਮੋਟਰਸਾਈਕਲ ਲਾ ਕੇ ਮਿਲਦਾ ਹੈਗਾ ਅੰਦਰ।
ਇੱਥੇ ਰੋਕ ਲਾ, ਇੱਥੇ ਰੋਕ ਰੋਕ।
ਕੀ ਹੋ ਗਿਆ? ਹਾਂ, ਅਰੇ ਵੀਹ ਰੁਪਏ ਦਵਾਂਗੇ, ਜ਼ਰੂਰ ਦਵਾਂਗੇ ਵੀਹ ਰੁਪਏ।
ਮੁੜ ਕੇ ਆਉਣਾ ਬਾਈ ਅਸੀਂ ਪਾਰਕਿੰਗ ਸਿੱਧਾ ਕਾਲੀ ਮਾਤਾ ਮੰਦਿਰ ਜਾਵਾਂਗੇ ਉੱਥੇ, ਕਿਉਂਕਿ ਫ੍ਰੀ ਆ ਨਾ ਆ ਉਰੇ ਵੀਹ ਰੁਪਏ ਕੱਟ ਲੈਣਗੇ ਸਾਡੇ। ਮੈਕਸ ਮਾਲ ਦੇਖੋ,
ਅੰਦਰੋਂ ਵਿਊ ਚੈੱਕ ਕਰੋ ਤੁਹਾਨੂੰ ਮੈਕਸ ਮਾਲ ਦਾ।
ਬਹੁਤ ਸੋਹਣੇ। ਚਲੋ
ਬਰਥਡੇ ਵਾਲਾ ਬਾਈ ਦਾ ਪਿੱਛੇ ਰਹਿ ਗਿਆ।
ਐਮ
ਉਹ ਹੈਗਾ ਉਹ ਮੈਕਸ ਮਾਲ। ਬਸ ਨਹੀਂ ਵੀ ਕਰਨੇ ਮਿਲਦੇ ਆ, ਕੱਢ ਦੇ।
ਐਂਟਰੀ ਗਏ।
ਚੈੱਕ ਕਰੋ ਮਿੱਤਰੋ ਮੈਕਸ ਮਾਲ ਦਾ ਵਿਊ। ਮੁੰਡੇ ਫੋਟੋਆਂ ਖਿਚਾ ਰਹੇ ਨੇ, ਵਿਊ ਚੈੱਕ ਕਰੋ।
ਆਹ ਦੇਖੋ ਬਾਬੇ, ਉਹ ਰਾਤ ਦਾ ਵਿਊ ਆ ਇਹ ਮੈਕਸ ਮਾਲ ਦਾ, ਇਨ ਪਟਿਆਲਾ। ਸ਼ਾਨਦਾਰ। ਹਾਂ, ਰਾਤ ਦਾ ਵਿਊ ਆ ਇਹ ਸਾਢੇ ਪੰਜ ਵਜੇ ਤੋਂ ਬਾਅਦ ਦਾ।
ਮੈਕਸ ਮਿੱਤਰੋ, ਮੈਕਸ ਮਾਲ ਸਾਰਾ ਘੁੰਮਾਂਗੇ ਮਿੱਤਰੋ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ ਤੇ ਲਿਫਟਾਂ ਦੇ ਬੈਠੇ ਨੇ, ਖੜੇ ਨੇ ਮੁੰਡੇ ਦੇਖੋ।
ਹੁਣ ਅਸੀਂ ਜਾ ਰਹੇ ਮਿੱਤਰੋ ਕੇਕ ਲੈਣ। ਵਿਊ ਚੈੱਕ ਕਰੋ ਮੈਕਸ ਮਾਲ ਦਾ ਰਾਤ ਦਾ।
ਕੇਕ ਦੀ ਦੁਕਾਨ ਤੇ ਆ ਗਏ ਅਸੀਂ ਕੇਕ।
ਲੋ
ਕੇਕ ਦੇਖੋ ਮਿੱਤਰੋ, ਸਾਰੇ ਰੰਗ ਦੇ।
ਸਾਰੇ ਰੰਗ ਦੇਖੋ ਉਰੇ। ਇਹ ਮੁੰਡੇ ਜਾਂਦੇ ਨੇ ਅੱਜ।
ਇਹਨੂੰ ਪੈਕ ਕਰੋ ਯਾਰ, ਇਹਨੂੰ ਪੈਕ ਕਰ।
ਇਹਦਾ ਬੰਦ ਕਰ ਰਹੇ ਆ ਮਿੱਤਰੋ, ਪੈਕ ਹੋ ਗਏ। ਅਸੀਂ ਹੁਣ ਘਰੇ ਜਾ ਰਹੇ ਹਾਂ।
ਅਸੀਂ ਆਪ ਬਣਾਇਆ।
ਬਿੱਲਾ ਫੜੀ ਗਏ, ਬਣਾਇਆ ਨਹੀਂ। ਦੇਖੋ ਕੇਕ ਦੇਖੋ ਮਿੱਤਰੋ।
जो ऑर्डर लेने आ रहा है वो कपड़ा मार रहा है, तुम दुकान में रह के कपड़ा नहीं मार सकते।
ਅੱਜ ਅੱਜ ਹੀ ਮਿੱਤਰੋ ਅਸੀਂ ਬਿੱਲੇ ਦੇ ਘਰੇ ਪਹੁੰਚ ਗਏ ਆ। ਦੇਖੋ ਮਿੱਤਰੋ, ਤਿਆਰ ਹੋ ਰਿਹਾ ਮੁੰਡਾ, ਕੇਕ ਪਏ ਨੇ ਉਹਦੇ, ਜਵਾਕ ਆਏ ਹੋਏ ਨੇ ਮਿੱਤਰੋ। ਆ ਦੇ ਇਹਨਾਂ ਦਾ ਪੂਰਾ ਪ੍ਰਬੰਧ ਲੰਦਾ ਹੋਇਆ
ਠੀਕ ਆ, ਮੈਂ ਗਾਣਾ ਗੁਣਾ ਕੱਢ ਪਿਆ ਮੈਂ।
ਆਹੀ ਗਾ ਦੇ। ਤੂੰ ਹੈ ਸਰਪੰਚ, ਤੂੰ ਤਾਂ
ਹੈਂ।
ਕਾਨੂੰ।
ਲੈ ਮੁੰਡਾ ਨਾ ਸਪੀਕਰ ਲਾਊਗਾ। ਡੀਜੇ ਡੀਜੇ ਵਾਲੇ ਬਾਬੂ ਮੇਰਾ ਗਾਣਾ ਚਲਾ ਦਿਓ, ਗਾਣਾ ਲਾ। ਬਿੱਲਾ ਡੀਜੇ ਚੱਕ ਗਿਆ ਦੇ, ਐਡਾ ਡੀਜਾ ਡੀਜੇ ਬੜੇ ਲਾਊਗਾ। ਤੇ ਇਕੱਠ ਦੇਖ ਲਓ ਮਿੱਤਰੋ। ਅੱਜ ਮਿੱਤਰੋ ਦੇਖੋ ਬਿੱਲੇ ਦਾ ਕੇਕ ਦੇਖੋ, ਕੇਕ ਚੈੱਕ ਕਰੋ ਪਹਿਲਾਂ। ਦੇਖੋ ਇੱਧਰ। ਲਓ ਜੀ ਬਾਬਾ ਜੀ, ਠੀਕ ਆ ਬਾਬੂ ਜੀ, ਠੀਕ ਹੋ ਜੀ? ਚਾਕੂ ਭੁੱਲ ਗਏ ਮੁੰਡੇ। ਲਾ ਰਿਹਾ ਮੁੰਡਾ।
ਫੋਟੋਆਂ ਵਧੀਆ।
ਵੀਡੀਓ ਬਣਾਈ ਯਾਰ। ਸਾਰੇ ਬਣਾ ਦੇ ਯਾਰ, ਸਾਰੇ ਦੇ ਬਣਾ ਦੇ। ਸੋਹਣਾ ਰਹਿ ਗਿਆ।
ਟੂਜੂ ਪੁੱਤ ਟੂਜੂ।
ਲਾ ਦਾ ਗੀਤ ਲਾ ਦੇ।
ਲਾ ਦੋ ਗਾਣੇ ਓਏ।
ਬੰਦੇ ਕਰਤੀ ਉਹਨਾਂ ਗਾਂਦੇ ਨਾਲ ਲਾ ਦੇ।
ਲਾ ਦੇ ਸਿੱਧੇ।
ਅਰੇ ਕਰੋ ਆਪਣੇ ਆਪਣੇ ਸੰਦ।
ਜਵਾਕ ਨੂੰ ਪਰੇ ਕਰ, ਜਵਾਕ ਨੂੰ ਪਰੇ ਕਰ, ਜਵਾਕ ਨੂੰ, ਜਵਾਕ ਨੂੰ ਪਰੇ ਕਰ।
ਮਿੱਤਰੋ ਨੇ ਬਣਾਉਂਦਾ, ਵੈਡਿੰਗ ਬਣਾਉਂਦਾ ਜਿਹੜੀ। ਬਿੱਲਾ ਆਪਣੀ ਬਿੱਲਾ ਆਪਣੀ ਫੈਮਿਲੀ ਨਾਲ ਕੇਕ ਕੱਟਦਾ ਹੋਇਆ ਦੇਖੋ ਮਿੱਤਰੋ। ਆਈ ਬਾਈ ਆ ਵੀ ਕਰਨਾ ਕੰਮ ਇਹਦਾ, ਇਹਦਾ ਵੀ ਕਰਨਾ ਤੇ
ਇਹਦਾ ਕਰਾਂਗੇ ਕੰਮ। ਹਾਂ ਹਾਂ, ਕੱਟ।
ਹਲੋ ਉੱਪਰ। ਬਸ ਉੱਪਰ ਨੂੰ ਮੌਕਾ ਮਿਲਣਾ ਚਾਹੀਦਾ, ਸਾਰਿਆਂ ਨੂੰ ਮੌਕਾ ਮਿਲੇਗਾ। ਆਹ ਤਾਂ ਬਰਥਡੇ ਬੁਆਏ ਦੇਖੋ ਹੁਣ ਮਿੱਤਰੋ, ਹੁਣ ਬਰਥਡੇ ਬੁਆਏ ਦੇਖੋ ਹੁਣ, ਆਹ ਲੱਗਦਾ ਬਰਥਡੇ ਬੁਆਏ ਆ ਰਾਕਾ ਵੀ ਕਰਦਾ।
ਚਾਚਾ ਜਾਨ। ਚਾਚਾ ਜਾਨ।
ਕਿਹੜਾ ਕਿਤੇ ਕਿਤੇ ਪਾਉਣਾ, ਇਹਦੇ ਪਾਉਣਾ
ਕੋਈ ਨਾ ਸਿੰਘਾ ਡਰਦਾ ਕਿਉਂ ਆ? ਲੜ ਕਿਹੜਾ ਏ?
ਸੋਲਾਂ।
ਆ ਵੀ ਆ ਗਏ ਨੇ ਵੀ।
ਇਨਵੀਟੇਸ਼ਨ ਬਾਦਾ। ਠੀਕ ਹੈ ਜੀ, ਚੱਲਦੀ ਆ। ਓਏ ਕਰਨਾ ਆ। ਬਿੱਲੇ ਜਾਂ ਬਿੱਲੇ ਜਾਂ ਦਿਨ ਤੇ ਫੁੱਲ ਪਾਰਟੀ ਚੱਲ ਰਹੀ ਆ, ਫੁੱਲ ਫੋਟੋ ਖਿੱਚ ਰਹੇ ਨੇ, ਦੇਖੋ ਮਿੱਤਰੋ। ਆ ਡੀਜੇ ਲਾਇਆ ਬਿੱਲੇ ਨੇ। ਇਹ ਰਾਕਾ ਜੀ ਕੈਮੋ। ਹੈਲੋ ਕਰਦੇ ਓਏ। ਆ ਆ ਆ ਬਰਥਡੇ ਬਾਏ ਹਨਾ ਬਣਿਆ ਬਰਥਡੇ ਬਾਏ।
ਪੂਰੇ ਕੇਕ ਮਾਰ ਬੂਟਾ,
ਓਏ ਨਹੀਂ,
ਪੂਰਾ ਕੇਕ ਮਾਰ, ਪੂਰਾ ਕੇਕ ਮਾਰ, ਕੇਕ ਮਾਰ, ਪੂਰਾ ਪੂਰਾ ਕੇਕ ਮਾਰ, ਕੇਕ ਮਾਰ ਪੂਰਾ।
ਨਾ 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 ਨਾ। ਆ ਬਰਥਡੇ ਵਾਲੇ ਦੇ ਬਿੱਲੇ ਦੇ ਬਰਥਡੇ ਬਾਏ ਦੇਖੋ ਮਿੱਤਰੋ, ਆ ਗਏ। ਆ ਜਾਦੂਆ ਕਿੱਥੋਂ ਆ ਗਿਆ?
ਆ ਚਿੱਟਾ ਚਿੱਟਾ ਕੀ ਆ ਗਿਆ?
अगले साल की सबसे हाइप फिल्म भीष्मा रामायण के इंट्रोडक्शन से ही भूकंप आ गया और हाइप क्या, हाइप का बाप बन गया यहाँ पर। रणवीर को पूरी जिंदगी सिग्मा बनकर
ਕੇਕ ਦਾ ਬੁਰਾ ਹਾਲ ਕਰਤਾ।
लेकिन विशेषण।
ਫੁੱਲ ਖਾ ਰਿਹਾ ਮੁੰਡਾ। ਵਾਹ ਤੇਰੇ ਦਾ ਆ ਬਾਈ ਜਿਹੜੀ ਤਾਂ ਬੋਲੇ, ਇਹਦਾ ਕੁਝ ਖਾ ਹੀ ਨਹੀਂ ਰਹੇਗੇ। ਆਦੇ ਬੰਦੇ ਸੋਫੀ ਨੇ, ਕੁਝ ਨਹੀਂ ਖਾਂਦੇ ਪੀਂਦੇ ਕਿ ਤਲੀ ਵਿੱਚ ਬੰਦ ਨੇ। ਮੁੰਡੇ ਜਿੰਮ ਲਾਉਂਦੇ ਨੇ, ਬਾਅਦ ਚ ਦੇਣਗੇ। ਚੱਕੋ, ਚੈੱਕ ਕਰੋ ਮਿੱਤਰੋ।
ਕੋਈ ਨਹੀਂ, ਕੋਈ ਨਹੀਂ।
ਹਾਂਜੀ ਮਿੱਤਰੋ, ਭੈਣ ਦੇ ਫੁੱਲ ਜਵਾਬ ਨਿਆਰੇ ਲੈ ਰਹੇ ਨੇ। ਦੇਖੋ ਜਾਂਦੇ ਤੇ ਵੇਲੇ ਦੇ ਆ ਬਾਡੇ ਪਾਇਆ। ਫਿਰ ਕਿੱਦਾਂ ਲੱਗਿਆ ਵਲੌਗ ਮਿੱਤਰੋ? ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜ਼ਰੂਰ। ਚੱਲ ਠੀਕ ਹੈ ਫਿਰ, ਚੱਲ ਠੀਕ ਹੈ ਫਿਰ, ਓਕੇ। ਫਿਰ ਰੋਟੀ ਖਾ ਜਾਂਦਾ ਕਦ?
Old Song.
ਠੀਕ ਆ। ਆ ਮਿੱਤਰੋ, ਬਿੱਲੇ ਜਾਂਦੇ ਤੇ ਨਾਗੀ ਡਾਂਸ ਹੋ ਰਿਹਾ। ਨਾਗੀ ਡਾਂਸ ਦੇਖੋ, ਨਾਗੀ ਡਾਂਸ ਦੇਖੋ, ਨਾਗੀ ਡਾਂਸ, ਨਾਗੀ ਡਾਂਸ। ਅਧੀਆ ਲਾ ਕੇ ਦੇਖੋ ਮਿੱਤਰੋ, ਕਿਵੇਂ ਜੰਮਦਾ ਫਿਰਦਾ। ਉਹਦੇ ਆਦੇ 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 ਮੁੰਡਾ ਅਧੀਆ ਦੇ ਅਧੀਆ ਉਹਦੇ ਅਧੀਆ ਆਦੇ ਅਧੀਆ ਚੱਲ ਰਿਹਾ ਅਧੀਆ। ਸੱਪ ਆ ਗਏ ਸੱਪ, ਇੱਛਾਧਾਰੀ ਸੱਪ ਆ ਗਿਆ, ਇੱਛਾਧਾਰੀ। ਨਿਆਰਾ ਆਇਆ ਕਿ ਨਾ ਬੱਲੇ ਦਾ ਜਨਮਦਿਨ ਬਣਾ ਕੇ ਮਿੱਤਰੋ? ਨਿਆਰਾ ਆਇਆ ਕਿ ਨਾ? ਦੱਸੋ ਬਾਈ, ਨਿਆਰਾ ਆਇਆ ਕਿ ਨਾ? ਬਾਈ ਦੱਸੋ, ਨਿਆਰਾ ਆਇਆ ਕਿ ਨਾ?
ਹਾਂ, ਫੁੱਲ ਘੈਂਟ।
ਦੇਖੋ ਹੀ ਦੇਖੋ। ਬਾਅਦ ਆ ਰਿਹਾ ਮਿੱਤਰੋ ਮੇਰੇ ਵੀਰੋ, ਨਿਆਰਾ ਬੰਨਿਆ ਪੂਰਾ। ਦੇਖੋ ਉਧਰ ਪੈਂਟ ਪਾੜ ਗਈ ਮੁੰਡੇ ਦੀ, ਪੈਂਟ ਪਾੜ ਗਈ ਮੁੰਡੇ ਦੀ, ਪੈਂਟ ਪਾੜ ਗਈ ਮੁੰਡੇ ਦੀ, ਪਰ ਨਾਗੀ ਡਾਂਸ ਨਹੀਂ ਬੰਦ ਹੋਇਆ। ਅਸੀਂ ਬਲੌਗ ਖਤਮ ਕਰਨ ਲੱਗੇ ਹਾਂ ਮਿੱਤਰੋ। ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜ਼ਰੂਰ ਬਲੌਗ ਨੂੰ। ਕਹਿੰਦੇ।
ਲਾਈਕ ਕਮੈਂਟ ਸ਼ੇਅਰ ਕਰ ਦੋਗੇ? ਜਨਮ ਦਿਨ ਦੀਆਂ ਮੁਬਾਰਕਾਂ ਦੋ ਬਈ ਨੂੰ ਬਾਈ, ਕਮੈਂਟ ਵਿੱਚ ਜਨਮ ਦਿਨ ਦੀਆਂ ਮੁਬਾਰਕਾਂ ਦੋ ਦੋ। ਕਰ ਦਈਏ, ਕਰ ਦਈਏ। ਚਲੋ ਠੀਕ ਹੈ ਜੀ, ਬਲੌਗ ਬੰਦ ਕਰਦੇ ਆ ਫਿਰ ਅਸੀਂ।